ਕਿਸਾਨ ਨੇ ਜਿਹੜੇ ਕਿਸਾਨ, ਖੇਤੀਬਾੜੀ ਮਹਿਕਮਾ ਮਤਲਬ ਕਿ ਕਹਿੰਦਾ ਤਾਂ ਹੈਗਾ ਵੀ ਮਤਲਬ ਕਿ ਪਰਾਲੀ ਨੂੰ ਅੱਗ ਨਾ ਲਾਓ ਜਾਂ ਇਹਦੇ ਨੁਕਸਾਨ ਨੇ, ਪਰ ਉਹ ਜਦੋਂ ਤਲਖੀ ਵੱਧ ਜਾਂਦੀ ਹੈ, ਜੇ ਆਉਂਦੇ ਆ ਅਸਲ ਵਿੱਚ ਤਾਂ ਉਹ ਤਲਖੀ ਤੋਂ ਡਰਦੇ ਆਉਂਦੇ ਨਹੀਂ। ਮਤਲਬ ਕਿ ਕਿਸਾਨਾਂ ਕੋਲੇ, ਮੇਨ ਮੇਨ ਕਿਸਾਨਾਂ ਕੋਲੇ ਆ ਕੇ ਮੁੜ ਜਾਂਦੇ ਆ।
ਬਿਲਕੁਲ।
ਜੇ ਉਹ ਪਿੰਡ 'ਚ ਸਭਾਵਾਂ ਹੁੰਦੀਆਂ ਤਾਂ ਕਿਸਾਨਾਂ ਦੇ ਸਵਾਲ ਉਪਜਦੇ ਉਹਦੇ 'ਚੋਂ।
ਜੀ।
ਫਿਰ ਉੱਥੇ ਤਲਖੀ ਵੱਧ ਜਾਂਦੀ ਹੈ, ਮਤਲਬ ਕਿ ਉਹ ਵੀ ਮਜਬੂਰੀ ਵੱਸ ਨੇ, ਉਹ ਗੌਰਮੈਂਟ ਦੇ ਇੱਕ ਸੱਦੇ ਹੋਏ ਆਉਂਦੇ ਨੇ।
ਜੀ।
ਮਤਲਬ ਕਿ ਹੈ ਤਾਂ ਉਹ ਸਾਡੇ ਭਾਈਚਾਰੇ, ਸਾਡੇ ਕਿਸਾਨਾਂ ਦੇ ਮੁੰਡੇ ਨੇ।
ਜੀ।
ਮਤਲਬ ਕਿ ਉੱਥੇ ਉਹਨਾਂ ਦਾ ਆਪਸੀ ਤਾਲਮੇਲ 'ਚ ਫਰਕ ਪੈ ਜਾਂਦਾ ਹੈ। ਉਹਨਾਂ ਦਾ ਜਿਹੜੀ ਗੱਲਬਾਤ ਦੀ ਮਤਲਬ ਕਿ ਸਿਲਸਿਲਾ ਹੈ, ਉਹ ਲੰਮੀ ਰਫ਼ਤਾਰ ਫੜਦਾ ਹੈ।
ਨਿਚੋੜ ਨਹੀਂ ਨਿਕਲਦਾ ਕੋਈ।
ਅਨਬੈਲੈਂਸ ਹੋ ਜਾਂਦੀ ਹੈ ਗੱਲ, ਬੈਲੈਂਸ ਤੇ ਨਹੀਂ ਰਹਿੰਦੀ, ਅਨਬੈਲੈਂਸ ਹੋ ਜਾਂਦੀ। ਉਹ ਕਹਿੰਦੇ ਆ ਵੀ ਅਸੀਂ ਸਾਡੀਆਂ ਆਹ ਮੁਸ਼ਕਲਾਂ ਦਾ ਹੱਲ ਕਰੋ, ਉਹ ਕਹਿੰਦੇ ਵੀ ਅਸੀਂ ਇਹ ਸਾਡੇ ਕੋਲ ਤੇ ਇਹ ਹੈ ਨਹੀਂ ਵੀ ਤੁਸੀਂ ਅੱਗ ਨਾ ਲਾਓ।
ਆਹ ਸਰਕਾਰ ਵੱਲੋਂ ਹਦਾਇਤਾਂ ਹੈ।
ਹਾਂ, ਹਾਂ, ਉਹ ਸਰਕਾਰ ਦੀਆਂ ਹਦਾਇਤਾਂ ਨੂੰ ਮੂਹਰੇ ਪੱਖ ਰੱਖਦੇ ਆ ਤੇ ਕਿਸਾਨ ਕਹਿੰਦੇ ਆ ਵੀ ਤੁਸੀਂ ਸਾਡੇ ਗਰਾਊਂਡ ਲੈਵਲ ਤੇ ਆ ਕੇ।
ਇੱਥੇ ਗੱਲ ਨਿਬੜ ਜਾਂਦੀ ਹੈ।